ਵੀਰ, ਨਾ ਕਰੋ, ਨਾ ਕਰੋ ਮੇਰਾ ਵੀਰ ਬਣ ਕੇ, ਬਸ ਰਹਿਣ ਦਿਓ ਯਾਰ। ਕਿਉਂ ਇਹ ਗੱਲਾਂ ਕਰਦੇ ਹੋ? ਇਹ ਗੱਲਾਂ ਨੇ?
ਮੈਨੂੰ 20 ਵਾਰੀ ਕਹਿ
ਇਹ ਇਤਰਾਜ਼ ਨਾ ਧਰਨੇ 'ਚ ਪਾਇਆ ਕਰੋ ਮੇਰਾ ਵੀਰ ਬਣ ਕੇ। ਅਸੀਂ ਤੁਹਾਡੀ ਪਾਰਟੀ ਸਹਿਮਤ ਰਹੇ ਹਾਂ, ਤੁਸੀਂ ਇਹ ਇਤਰਾਜ਼ ਕਰਦੇ ਹੋ, ਗਲਤ ਗਲਤ ਹੈ ਯਾਰ।
ਸਹਿਮਤ ਹਾਂ ਜੀ ਤੁਹਾਡੇ ਨਾਲ। ਕੀ ਇਹ ਬੰਦੇ ਦਾ ਹੱਥ ਕੱਟਿਆ ਹੋਇਆ ਨਹੀਂ ਆ?
ਜਿਹੜੇ
ਪ੍ਰਧਾਨ ਜੀ, ਕੀ ਗੱਲ ਹੋ ਗਈ ਪ੍ਰਧਾਨ?
ਐਮਰਜੈਂਸੀ ਕੇਸ, ਉਹਨੂੰ ਲੰਘਾਉਂਦੇ ਲੰਘਾਇਆ ਸਾਰੇ ਸਾਹਮਣੇ।
ਠੀਕ ਹੈ।
ਇਹ ਬੰਦੇ ਦੋ ਇਤਰਾਜ਼ ਕਰੀ ਜਾਂਦੇ।
ਇਹਦੀ ਵੀ ਕੈਮਰਾ ਲਓ ਬਾਈ ਜੀ, ਪਤਾ ਲੱਗਿਆ ਵਿੱਚੋਂ ਗੱਲ ਦਾ।
ਧੱਕਾ ਨਹੀਂ ਕਰਿਆ।
ਧੱਕਾ ਬਾਈ, ਸ਼ਰੇਆਮ ਧੱਕਾ ਹੈ।
ਸੁਣੋ, ਹੁਣ ਅਸੀਂ ਸਵੇਰ ਦੇ ਵੀ ਦੇਖੇ ਨੇ ਇਹ ਵੀ ਕਿੱਧਰ ਬੋਲ ਰਹੇ ਨੇ ਇਹ।
ਦੇਖੋ, ਐਮਰਜੈਂਸੀ ਕੇਸ ਆਉਂਦਾ, ਅਸੀਂ ਲੰਘਾਵਾਂਗੇ ਇਹਨੂੰ। ਇਹ ਕਹਿੰਦੇ ਲੰਘਾਉਂਦੇ ਨਹੀਂ, ਅਸੀਂ ਲੰਘਾਵਾਂਗੇ ਇਹਨੂੰ। ਤੁਸੀਂ ਕਹਿ ਰਹੇ ਹੋ ਯਾਰ।
ਇਹ ਤਾਂ ਦੂਏ ਪਾਸੇ ਭੇਜੇ ਹੋਏ ਨੇ ਯਾਰ, ਹੁਣ ਪਤਾ ਲੱਗਿਆ ਗੱਲ ਦਾ ਤਾਂ।
ਕਿਵੇਂ?
ਇਹ ਤਾਂ ਹੁਣ ਪਤਾ ਲੱਗਿਆ ਗੱਲ ਦਾ।
ਅਸੀਂ ਸਰਕਾਰੀ ਆ, ਅਸੀਂ ਸਰਕਾਰੀ ਆ।
ਪਤਾ ਲੱਗ ਗਿਆ ਵੀਰੇ, ਪਤਾ ਲੱਗ ਗਿਆ, ਪਤਾ ਲੱਗ ਗਿਆ। ਬਸ ਕਹਿੰਦੇ ਨੇ ਵਿਚਾਰੇ, ਅਸੀਂ ਵੀ ਤੁਹਾਡੇ ਵਾਂਗੂ ਆ।
ਅਸੀਂ ਬੰਦਾ ਟਪਾਇਆ, ਹੱਥ ਕੱਟਿਆ ਹੋਇਆ, ਉਹਤੇ ਕੀ ਇਤਰਾਜ਼ ਆ? ਉਹੀ ਕਹੀ ਜਾਂਦੇ ਨੇ, ਕੀ ਲੈਣਾ ਕਹਿੰਦਾ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਪੰਜਾਬ, ਆਪਾਂ ਨੂੰ ਪਤਾ ਅੱਜ ਪੰਜਾਬ ਬੰਦ ਦੀ ਕਾਲ ਸੀਗੀ। ਉੱਥੇ ਦੇਖਣ ਨੂੰ ਕੀ ਮਿਲਿਆ ਕਿ ਗੁਰਸਿਮਰਨ ਸਿੰਘ ਮੰਡ, ਜਿਹੜਾ ਇੱਕ ਲੁਧਿਆਣੇ ਤੋਂ ਆਪਾਂ ਨੂੰ ਪਤਾ ਹੈ ਪਖੰਡੀ ਬੰਦਾ ਹੈ, ਉਹਦਾ ਬਿਆਨ ਆਇਆ ਕਿ ਮੈਂ ਪਿਆਰਾ ਸਿੰਘ ਭਨਿਆਰਿਆਂ ਵਾਲੇ ਦੀ ਬਰਸੀ ਤੇ ਜਾਣਾ ਹੈ। ਕੱਚੀ ਪਹਾੜੀ ਵਾਲਾ ਜਿਹੜਾ ਕਿ ਡੇਰਾ ਚਲਾਇਆ ਹੋਇਆ ਸੀ, ਕਹਿੰਦਾ ਬਰਸੀ ਤੇ ਜਾਣਾ ਹੈ, ਮੈਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਦੇਖ ਸਕਦੇ ਹੋ ਵੀ ਕਈਆਂ ਜਿਹੀਆਂ ਗੱਲਾਂ ਕੱਢ ਕੇ ਲਿਆਉਂਦੇ ਨੇ। ਫਿਰ ਬਰਨਾਲੇ ਦੇ ਸੇਠ ਦੁਕਾਨਦਾਰ, ਫਿਰ ਅਸੀਂ ਕਹਿੰਦੇ ਨੇ ਭਾਈਚਾਰਕ ਸਾਂਝ, ਉਹਨਾਂ ਨੇ ਵਾਰੀ-ਵਾਰੀ ਬਿਆਨ ਦਿੱਤਾ ਵੀ ਅਸੀਂ ਬਾਜ਼ਾਰ ਨਹੀਂ ਬੰਦ ਕਰਾਂਗੇ, ਬਰਨਾਲੇ ਦੇ ਸੇਠਾਂ ਨੇ। ਤੁਸੀਂ ਹਿਸਾਬ ਲਾਓ ਵੀ ਗੱਲ ਕਿੱਥੇ ਜਾ ਰਹੀ ਹੈਗੀ। ਇੱਕ ਦਿਨ ਦੀ ਕਾਲ ਹੈ 4 ਵਜੇ ਤੱਕ। ਫਿਰ ਕਿਹਾ ਹੋਇਆ ਵੀ ਐਂਬੂਲੈਂਸ ਸੇਵਾਵਾਂ, ਹੋਰ ਡਾਕਟਰੀ ਜਾਂ ਕੋਈ ਹੋਰ ਹੋ ਗਿਆ ਕੁਛ, ਉਹਨਾਂ ਨੂੰ ਲੰਘਣ ਦਿੱਤਾ ਜਾਊਗਾ। ਇੱਕ ਦਿਨ ਨਹੀਂ ਯਾਰ ਦੁਕਾਨਾਂ ਬੰਦ ਕਰ ਸਕਦੇ ਵੀ ਕਿਸਾਨਾਂ ਦੇ ਹੱਕ 'ਚ। ਜੇ ਕਿਸਾਨ ਲਵੇ ਕੁਛ ਆਊ ਤਾਂ ਤੁਹਾਡੀਆਂ ਦੁਕਾਨਾਂ ਤੇ ਆਊਗਾ। ਆ ਗੁਰਸਿਮਰਨ ਸਿੰਘ ਮੰਡ ਇੰਨਾ ਲਾਹਨਤੀ ਬੰਦਾ, ਪਿਆਰਾ ਸਿੰਘ ਭਨਿਆਰਾਂ ਵਾਲਾ, ਜਿਹਨੇ ਬੇਅਦਬੀਆਂ ਕਰੀਆਂ ਤੇ ਗੁਰੂ ਗ੍ਰੰਥ ਸਾਹਿਬ ਦੀਆਂ, ਕਹਿੰਦਾ ਉਹਦੀ ਬਰਸੀ ਤੇ ਜਾਣਾ ਮੈਂ, ਮੈਨੂੰ ਲੰਘਣ ਨਹੀਂ ਦਿੱਤਾ ਜਾ ਰਿਹਾ। ਵੀ ਪੰਜਾਬ ਬੰਦ ਕਿਉਂ ਕਰਿਆ? ਇੱਥੇ ਤੱਕ ਗਿਰ ਗਏ ਸਾਡੇ ਲੋਕ ਜਿਹੜੇ ਪੰਜਾਬ ਦੇ ਖਿਲਾਫ ਭੁਗਤ ਰਹੇ ਨੇ ਅੱਜ। ਅੱਜ ਇੱਕ ਦਿਨ ਸਾਥ ਨਹੀਂ ਦੇ ਰਹੇ ਜਿਹੜੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਸਾਰਿਆਂ ਦੀ ਇਹ ਲੜਾਈ ਹੈ। ਇਹ ਜਦੋਂ ਪੈਂਦੀ ਹੈ ਫੇਰ ਪਤਾ ਲੱਗਦੀ ਹੈ ਬਾਅਦ ਚ। ਬਾਕੀ ਪੰਜਾਬੀ ਅਸੀਂ, ਜਦੋਂ ਸਾਡੇ ਸਿਰ ਤੋਂ ਪਾਣੀ ਲੰਘ ਜਾਂਦਾ ਹੈ, ਉਦੋਂ ਬਾਅਦ ਅਸੀਂ ਜਾਗਦੇ ਹਾਂ, ਨਹੀਂ ਹੁਣ ਸੁੱਤੇ ਪਏ ਆਂ, ਖਾਮੋਸ਼ ਪਏ ਆਂ ਬਿਲਕੁਲ। ਬਿਲਕੁਲ ਦੇਖ ਸਕਦੇ ਹੋ ਦੋਸਤੋ, ਅੱਜ ਜੇ ਕਹਿ ਦਈਏ ਵੀ ਪੈਟਰੋਲ ਪੰਪ ਵੀ ਬੰਦ ਨੇ, ਅੱਜ ਸਾਰਾ ਬੰਦ ਪਿਆ। ਪੈਟਰੋਲ ਪੰਪ ਦੇਖ ਸਕਦੇ ਹੋ ਤੁਸੀਂ ਬੰਦ ਪਏ ਨੇ। ਪਿੰਡ ਛਾਜਲੀ ਦੇ ਤਸਵੀਰਾਂ ਨੇ ਇਹ। ਸਾਰਾ ਪੰਜਾਬ ਹੀ ਬੰਦ ਹੈ, ਵੈਸੇ ਰੋਡ ਬੰਦ ਹੈ, ਪਰ ਰਾਹਗੀਰ ਫੇਰ ਵੀ ਬਹੁਤ ਆਏ ਨੇ, ਬਹੁਤ ਜਾਂਦੇ ਨੇ, ਆਉਂਦੇ ਨੇ। ਤੇ ਆ ਵੀ ਰਾਹਗੀਰ ਖੜੇ ਨੇ, ਪੁੱਛਦੇ ਆ ਵੀ ਕਿੱਥੇ ਜਾਣਾ ਤੁਸੀਂ ਨੇ, ਤੇ ਗੱਲਬਾਤ ਕਰ ਦਿਆਂਗੇ। ਆ ਵੀ ਗੱਡੀ ਹੁਣੇ ਆਈ ਹੈਗੀ ਸ਼ਾਇਦ, ਬਾਹਰੇ ਵਗ ਗਿਆ ਬਾਈ।
ਜਾਓ, ਕਿੱਧਰ ਵਗ ਗਏ?
ਕਿੱਧਰ ਗਏ ਹੋਏ ਨੇ? ਦੇਖ ਸਕਦੇ ਹੋ ਜੀ, ਫੇਰ ਵੀ ਪੰਜਾਬ ਬੰਦ ਹੈ। ਬਹੁਤ ਕਹਿੰਦੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਸੀ, ਆਰਮੀ ਫੌਜੀ ਭਰਾ ਦੀ ਹੈ ਕਿਸੇ ਦੀ। ਹਾਂ, ਕਿੱਥੇ ਜਾਣਾ ਮਾਤਾ?
ਅਸੀਂ ਸੰਗਰੂਰ ਜਾਣਾ ਵੀਰੇ, ਆਹ ਮੁੰਡਾ ਢਿੱਲਾ, ਇਹਨੂੰ ਦਵਾਈ ਦਵਾ ਕੇ।
ਅੱਛਾ, ਦਵਾਈ ਦਵਾ ਕੇ ਲਿਆਉਣੀ ਹੈ। ਕੀ ਹੈਗਾ ਕਾਗਜ਼?
ਆ ਕਾਗਜ਼, ਆ ਰਿਪੋਰਟਾਂ ਨੇ ਬਈ ਸਾਡੇ ਲਵੇ।
ਅੱਛਾ ਅੱਛਾ, ਕਿੱਥੋਂ ਆਏ ਆਪਾਂ?
ਮੇਦੇਵਾਸ ਤੋਂ ਆਏ।
ਮੇਦੇਵਾਸ ਤੋਂ ਆਏ ਹੋ, ਕੋਈ ਗੱਲ ਨਹੀਂ, ਟਪਾ ਦਿੰਦੇ ਆ ਭਾਈ, ਟਪਾ ਦਿੰਦੇ ਆ।
ਬਾਈ ਦੇ ਹਿੱਸਾ ਰਾਤ ਬਹਿ ਕੇ ਕੱਢੀ ਹੈ।
ਦੇਖ ਸਕਦੇ ਹੋ ਬਾਈ, ਦਵਾਈ ਲੈਣ ਜਾਣਾ ਸੰਗਰੂਰ। ਚਲੋ ਜਾ ਸਕਦੇ ਹੋ ਤਸਵੀਰਾਂ। ਕੀ ਹੋ ਗਿਆ?
ਧਿਆਨ ਦੇਣਾ, ਧੰਨਵਾਦ ਆ ਤੁਹਾਡਾ। ਸ਼ੰਭੂ ਬਾਰਡਰ ਖਨੌਰੀ।
ਅੱਜ ਪੰਜਾਬ ਬੰਦ ਦਾ ਜੋ ਸੱਦਾ ਸੀਗਾ, ਦੇਖ ਸਕਦੇ ਹੋ ਲਗਭਗ ਸਫਲ ਹੋ ਰਿਹਾ ਹੈ। ਕੁਝ ਜਗ੍ਹਾਵਾਂ ਤੇ ਚਲੋ ਹੁੰਦੀ ਨੇ ਸਾਰੇ ਤਰ੍ਹਾਂ ਦੇ ਲੋਕ, ਪਰ ਅੱਜ ਦੇਖ ਸਕਦੇ ਹੋ ਪਿੰਡ ਛਾਜਲੀ ਲਹਿਰਾ ਜਾਖਲ ਹਿਸਾਰ ਰੋਡ ਦੇ ਉੱਤੇ ਬਿਲਕੁਲ ਟਰੈਕਟਰ ਅੱਗੇ ਲਾ ਕੇ ਜਿਹੜਾ ਪੰਜਾਬ ਬੰਦ ਦਾ ਸੱਦਾ ਸੀ, ਪੰਜਾਬ ਬੰਦ ਹੈ ਜਿਹੜਾ ਉਹ ਬਿਲਕੁਲ ਮੁਕੰਮਲ ਤੌਰ ਤੇ 4 ਵਜੇ ਤੱਕ।
ਇਮਤਿਹਾਨ ਸਾਥੀਓ, ਅੱਗੇ ਕੀ ਖਿਆਲ ਹੈ? ਘਰ ਦੇ ਘਰਦਿਆਂ ਦਾ ਪਹਿਲਾਂ ਵਿਆਹ ਦਾ ਹੀ ਸਵਾਲ ਹੈ। ਸਾਡੀ ਇੱਕ ਦੇਸ਼ ਭਗਤ ਲਈ ਔਖਾ ਜੰਜਾਲ ਹੈ। ਡਰਦਾ ਜੇ ਮੌਤਾਂ ਦੇ ਉੱਤੇ ਪਹਿਲਾਂ ਹੀ ਦੂਰ ਰਵੇ, ਸਾਡੇ ਨਾਲ ਆਵੇ ਜੀ ਮਰਨਾ ਮਨਜ਼ੂਰ ਰਵੇ, ਸਾਡੇ ਨਾਲ ਆਵੇ ਜੀ। ਸਰਾਭੇ ਨੂੰ ਭੁੱਲ ਗਏ ਕਿਉਂ, ਫਾਂਸੀ ਤੇ ਤੋਲਿਆ ਗਿਆ। ਚਾਚੇ ਅਜੀਤ ਸਿੰਘ ਨੂੰ ਜੇਲ੍ਹ ਕਿਉਂ ਰੋਲਿਆ ਗਿਆ? ਲਾਲੇ ਦਾ ਲਹੂ ਚੁਰਾਹੇ ਤੇ ਸੁਣ ਕੇ ਡੋਲਿਆ ਗਿਆ। ਇਹ ਆ ਇੱਕ ਚਾਲ ਜਵਾਨੀ, ਡਰਦੀ ਮਗਰੂਰ ਰਵੇ, ਸਾਡੇ ਨਾਲ ਆਵੇ ਜੀ। ਉਹ ਦੁਸ਼ਮਣ ਹੈ ਡਰਦਾ ਸਖਤਾ, ਸਖਤੀ ਬਿਨ ਝੁਕਦਾ ਨੀ। ਮੁੱਕਾ ਜੋ ਇਨਕਲਾਬੀ ਬੂਥੇ ਤੇ ਠੁਕਦਾ ਨੀ। ਜਦੋਂ ਤੱਕ ਠੱਤੀ ਲੋਰ ਨੂੰ ਹਰ ਗੱਭਰੂ ਚੁੱਕਦਾ ਨੀ। ਪੂਰਨ ਆਜ਼ਾਦੀ ਸਾਡਾ ਪਹਿਲਾ ਦਸਤੂਰ ਰਵੇ, ਸਾਡੇ ਨਾਲ ਆਵੇ ਜੀ। ਉਹ ਸੰਗਲ ਗੁਲਾਮੀ ਵਾਲੇ ਪਾਣੀ ਜਿਉਂ ਢਾਲ ਦਿਓ, ਭੁੱਲੇ ਨਾ ਲੋੜ ਜਿਹੜਾ ਐਸੀ ਅੱਗ ਬਾਲਦੇ ਕਰੀ ਉਹ ਬੁਲੰਦੀ ਬਸ ਨਾਲ ਹੀ ਗਾਲ ਦੇ ਕਰਦਾ ਫਿਰ ਸਾਡਾ ਦੋਸਤ ਉਹ ਦਸਤੂਰ ਰਵੇ।
ਬਈ ਦੋਸਤੋ, ਤਸਵੀਰਾਂ ਇਹ ਪਿੰਡ ਸ਼ਾਇਲੀ ਸੁਨਾਮ ਲਹਿਰਾ ਗਾਗਾ ਜਾਖਲ ਰੋਡ ਦੀਆਂ ਤਸਵੀਰਾਂ ਨੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ, ਲਾਈਕ ਤੇ ਕਮੈਂਟ ਵੀ ਕਰ ਦਿਆ ਕਰੋ, ਕਮੈਂਟ ਬਿਲਕੁਲ ਨਹੀਂ ਕਰਦੇ, ਤੇ ਅੰਗੂਠੇ ਵਾਲਾ ਬਟਨ ਵੀ ਦੱਬ ਦਿਆ ਕਰੋ ਤਾਂ ਜੋ ਵੀਡੀਓ ਹੈ ਜਿਹੜੀ ਉਹ ਅੱਗੇ ਜਾਣ 'ਚ ਸਫਲ ਹੋ ਸਕੇ।
ਲਾਲੇ ਦੀ ਧਰਤੀ ਦਾ ਮੋਰ
ਦੇਖ ਸਕਦੇ ਹੋ ਜੀ, ਪਹਿਲਾਂ ਮੋੜਿਆਂ ਨਾਲ ਇੱਕ ਨੇ ਪੈਰ ਪੜਵਾ ਲਏ ਹੱਥ, ਤੇ ਆਹ ਦੇਖੋ ਵੀ ਹਾਲਾਤ ਕੀ ਹੋ ਰਹੇ ਨੇ।
ਸਾਡੇ ਨਾਲ ਆਵੇਗੀ ਮਰਨਾ ਮਨਜ਼ੂਰ ਰਵੇ, ਸਾਡੇ ਨਾਲ ਆਵੇਗੀ। ਧੰਨਵਾਦ ਮੇਰੇ ਬਾਈ, ਮਾਣ ਕਰਕੇ ਗਏ, ਧੰਨਵਾਦ ਬਲਦੇਵ, ਧੰਨਵਾਦ ਬਾਈ, ਬਹੁਤ ਬਹੁਤ।
ਦੇਖ ਸਕਦੇ ਹੋ ਜੀ, ਠੰਡ ਹੈ, ਨਾਲ ਦੀ ਨਾਲ ਚਾਹ ਦਾ ਲੰਗਰ ਵੀ ਚਲਾਤਾ। ਉਦੋਂ ਬਾਅਦ ਪ੍ਰਸ਼ਾਦੇ ਬਣ ਰਹੇ ਨੇ, ਸਬਜ਼ੀ ਦਾਲ ਬਣ ਰਹੀ ਹੈ, ਗਰਮਾ ਗਰਮ ਚਾਹ ਵੀ ਆ ਗਈ। ਦੇਖ ਸਕਦੇ ਹੋ ਦੋਸਤੋ, ਐਂਬੂਲੈਂਸ ਆਈ ਹੈਗੀ ਤੇ ਜਿਹੜਾ ਬੰਦ ਹੈ ਇਹ ਪਹਿਲਾਂ ਇਹੋ ਜਿਹਾ ਰੱਖਿਆ ਕਰੋ ਵੀ 2 ਮਿੰਟਾਂ 'ਚ ਪਰਾਂ ਹੋ ਜੇ। ਸਿਸਟਮ ਇਹ ਉਹ ਕਰਿਆ ਹੋਇਆ ਹੈ। ਦੇਖ ਸਕਦੇ ਹੋ ਤਸਵੀਰਾਂ ਜੀ, ਐਂਬੂਲੈਂਸ ਆਈ ਹੋਈ ਹੈ ਤੇ ਉਧਰ ਹੋ ਜਾ ਸਾਈਡ। ਤਸਵੀਰਾਂ ਦੇ ਵਿੱਚ ਸਾਈਡ ਤੇ ਹੋ ਜਾ ਛੇਤੀ। ਦੇਖ ਸਕਦੇ ਹੋ ਜੀ। ਐਂਬੂਲੈਂਸ ਨੂੰ ਰਸਤਾ।
ਮਰਗਤ ਵਾਲੀ ਆ, ਮਰਗਤ ਵਾਲੀ ਆ ਬਾਈ ਇਹ ਤਾਂ।
ਕੋਈ ਨਹੀਂ, ਕੋਈ ਨਹੀਂ। ਓਏ ਖੜ ਜਾ। ਦੇਖ ਸਕਦੇ ਹੋ ਜੀ ਤਸਵੀਰਾਂ, ਕਹਿੰਦੇ ਮਰਗਤ ਤੇ ਜਾਣਾ ਹੈ ਤੇ ਦੇਖ ਸਕਦੇ ਹੋ ਜੀ ਇਸੇ ਤਰ੍ਹਾਂ ਵੀ ਕੀ ਨੇ। ਤੇ ਇੱਧਰ ਐਂਬੂਲੈਂਸ ਆਈ ਹੈਗੀ, ਤਸਵੀਰਾਂ ਦੇਖ ਸਕਦੇ ਹੋ।
ਠੀਕ ਆ।
ਦੁਬਾਰੇ ਆਊ?
ਹਾਂ, ਦੁਬਾਰੇ ਆਊਗੀ।
ਠੀਕ ਹੈ, ਕਿਵੇਂ ਆਪਣੇ?
ਆਪਣੇ ਹਸਪੀਟਲ ਦੇ ਵਿੱਚੋਂ ਲੇਡੀਜ਼ ਲੈ ਕੇ ਜਾਣੀ ਹੈ, ਬੱਚਾ ਹੋਣਾ।
ਠੀਕ ਹੈ।
ਤੇ ਇਸੇ ਤਰ੍ਹਾਂ ਕੋਈ ਐਮਰਜੈਂਸੀ ਹੈ ਜਿਹੜਾ ਤੁਰਤ ਉਹਨੂੰ ਯਾਨੀ ਕਿ ਰਸਤਾ ਦਿੱਤਾ ਜਾ ਰਿਹਾ ਹੈ। ਬਿਲਕੁਲ ਜੀ, ਜੇ ਕੋਈ ਵੀ ਐਮਰਜੈਂਸੀ ਆਉਂਦਾ ਤਾਂ ਰਸਤਾ ਜਿਹੜਾ ਉਹਨੂੰ ਤੁਰਤ ਦਿੱਤਾ ਜਾਂਦਾ ਹੈ।
ਲੱਖ ਰੁਪਏ ਵਿੱਚ ਚਾਹ ਹੋਣੀ ਹੈ।
ਕਿਹੜੀ ਜਗ੍ਹਾ ਤੋਂ ਆਏ ਬਾਈ ਜੀ?
ਹਾਂਜੀ, ਬੁੰਨੇ ਤੋਂ ਆਏ ਹਾਂ ਅਸੀਂ ਜੀ, ਗੁੱਡੂ ਨੂੰ ਛੱਡ ਕੇ ਆਣਾ ਸੰਗਰੂਰ ਯਾਰ, ਉਹ ਹਸਪੀਟਲ।
ਬੁੰਨੇ ਹਰਿਆਣੇ ਤੋਂ?
ਹਾਂਜੀ, ਹਾਂਜੀ।
ਸੰਗਰੂਰ ਕਿਹੜੇ ਹਸਪੀਟਲ 'ਚ?
ਤੇ ਉਹ ਗੁੱਡੂ ਹੈਗੀ ਹੈ ਵਿੱਚ ਹੀ।
ਅੱਛਾ, ਕਿਵੇਂ ਬਿਮਾਰ ਹੈ?
ਨਹੀਂ, ਨਹੀਂ, ਉਹ ਡਿਊਟੀ ਤੇ ਜਾਣਾ ਸੀ ਉਹਨੇ 2 ਵਜੇ।
ਅੱਛਾ, ਡਿਊਟੀ ਤੇ। ਠੀਕ ਹੈ, ਦੇਖ ਸਕਦੇ ਹੋ ਵੀ ਹਰਿਆਣੇ ਤੋਂ ਆਏ ਨੇ ਭੁੰਨੇ ਤੇ। ਤੁਹਾਨੂੰ ਪਹਿਲਾਂ ਪਤਾ ਨਹੀਂ ਸੀਗਾ ਵੀ ਆਪਣਾ ਬੰਦ ਹੈ ਪੰਜਾਬ?
ਸੀ, ਉਹਨੇ ਡਿਊਟੀ ਜਾਣਾ ਸੀਗਾ।
ਡਿਊਟੀ ਕਾਹਦੀ, ਹਸਪਤਾਲ 'ਚ?
ਹਾਂਜੀ, ਹਾਂਜੀ।
ਅੱਛਾ, ਦੇਖ ਸਕਦੇ ਹੋ ਜੀ ਤਸਵੀਰਾਂ। ਹਾਂ ਭਾਈ, ਹਾਂ, ਤੁਸੀਂ ਜਾਣਾ ਡਿਊਟੀ ਤੇ? ਕਿੱਥੇ?
ਸੰਗਰੂਰ ਕੈਂਸਰ ਹਸਪੀਟਲ, ਟਾਟਾ।
ਅੱਛਾ, ਉੱਥੇ ਕੰਮ ਕਰਦੇ ਹੋ?
ਹਾਂਜੀ, ਜੋਬ ਤੇ ਆ।
ਠੀਕ ਹੈ। ਫਿਰ ਪਿੱਛੇ ਨਹੀਂ ਸੀ, ਪਿੱਛੇ ਲੱਗਿਆ ਹੋਇਆ ਸੀ ਧਰਨਾ ਕੋਈ?
ਸਾਰੇ ਕਿਤੇ ਸੀ, ਪਿੰਡਾਂ ਚੋਂ ਨਿਕਲ ਕੇ ਆਏ ਆ।
ਪਿੰਡਾਂ ਚੋਂ ਨਿਕਲ ਕੇ ਆਏ ਹੋ ਤੇ ਸ਼ਾਇਦ ਤੁਹਾਨੂੰ ਅੱਗੇ ਵੀ ਪਿੰਡਾਂ ਵਿੱਚ ਦੀ ਜਾਣਾ ਪਵੇ। ਹਾਂਜੀ ਪ੍ਰਧਾਨ ਜੀ, ਕਿਵੇਂ ਅੱਜ ਦਾ ਸਫਰ ਨੂੰ ਦੇਖਦੇ ਹੋ? ਕੈ ਵਜੇ ਜਾਮ ਹੋ ਗਿਆ ਸੀ ਇਹ ਬੰਦ, ਪੰਜਾਬ ਬੰਦ ਦਾ ਜੋ ਸੱਦਾ ਸੀ?
ਇਹ 7 ਤਰੀਕ ਤੋਂ ਲੈ ਕੇ, ਹਾਂ, 7 ਵਜੇ ਤੋਂ ਲੈ ਕੇ।
ਠੀਕ ਹੈ।
7 ਵਜੇ ਤੋਂ ਲੈ ਕੇ 4 ਵਜੇ ਤੱਕ ਬੰਦ ਦਾ ਸੱਦਾ ਦਿੱਤਾ ਹੋਇਆ ਹੈ।
ਠੀਕ ਹੈ।
ਇਹ ਹੁਣ 4 ਵਜੇ ਤੱਕ ਹੀ ਜਾਣੀ ਬੰਦ ਰਹੂਗਾ।
ਕੈ ਵਜੇ ਬੰਦ ਕਰਤਾ ਸੀ ਇੱਥੇ ਰੋਡ ਤੇ?
ਇਹ ਅਸੀਂ 9 ਕੁ ਵਜੇ ਪਹੁੰਚ ਗਏ ਤੇਰੇ।
ਠੀਕ ਹੈ, 2 ਘੰਟੇ ਲੇਟ ਪਹੁੰਚੇ।
ਹਾਂ, 2 ਘੰਟੇ ਜਾਣੀ ਫਿਰ ਠੰਡ ਕਰਕੇ, ਜਾਣੀ ਧੁੰਦ ਪੈਣ ਕਰਕੇ ਉਰੇ ਪਹਿਲਾਂ ਆਏ ਨਹੀਂ ਸਾਧਨ ਲਾਏ ਵੀ ਧੁੰਦ ਪੈਣ ਕਰਕੇ ਕਿਸੇ ਦਾ ਨੁਕਸਾਨ ਨਾ ਹੋ ਜਾਏ, ਐਕਸੀਡੈਂਟ ਨਾ ਹੋ ਜਾਏ।
ਤੇ ਵੈਸੇ ਸਫਲ ਹੈ ਉਰੇ?
ਹਾਂ, ਤੁਹਾਡੇ ਸਾਹਮਣੇ ਹੈ ਵੀ ਕਿਸਾਨ ਪਹੁੰਚੇ ਹੋਏ ਨੇ, ਮਜ਼ਦੂਰ ਪਹੁੰਚੇ ਨੇ, ਨੌਜਵਾਨ ਮੁੰਡੇ ਪਹੁੰਚੇ ਨੇ, ਮਾਵਾਂ ਭੈਣਾਂ ਬੈਠੀਆਂ ਨੇ ਵਿੱਚ, ਸਫਲ ਹੀ ਹੋ ਰਿਹਾ ਹੈ।
ਤੇ ਜੇਕਰ ਕੋਈ ਐਂਬੂਲੈਂਸ ਆਉਂਦੀ ਹੈ ਐਮਰਜੈਂਸੀ, ਲੰਘਣ ਨੂੰ ਹੈ ਰਸਤਾ?
ਹਾਂ ਜੀ, ਅਸੀਂ ਇੱਥੋਂ ਫਿਰ ਆਹ ਜਿਹੜਾ ਟਰੈਕਟਰ ਲਾਇਆ ਮੂਹਰੇ, ਉਹਨੂੰ ਪਿੱਛੇ ਹਟਾ ਕੇ ਐਂਬੂਲੈਂਸ ਵੀ ਲੰਘਾਉਂਦੇ ਹਾਂ, ਜਿਹਨੇ ਕੋਈ ਦਵਾਈ ਲੈਣ ਜਾਣਾ, ਕੋਈ ਪਰਚੀ ਦਿਖਾ ਕੇ ਉਹ ਵੀ ਲੰਘ ਜਾਂਦੇ ਨੇ, ਜਾਣੀ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ ਉਹ ਦਿੱਤੀਆਂ ਹੋਈਆਂ ਨੇ।
ਠੀਕ।